SITARE CHANNEL ਤੋਂ ਪੱਤਰਕਾਰ ਸਤਨਾਮ ਸਿੰਘ ਦੀ ਰਿਪੋਰਟ। ਵਾਲਮੀਕਨ ਸੁਧਾਰ ਸਭਾ ਵੱਲੋਂ ਅੱਜ ਸਾਡੇ ਬਹੁਤ ਸਤਿਕਾਰਯੋਗ ਬਲਬੀਰ ਸਿੰਘ ਜੀ ਮਾੜੂ ਦੇ ਸਹਿਯੋਗ ਦੇ ਨਾਲ ਇਲਾਕਾ ਗਿਰਵਾਲੀ ਗੇਟ ਲਾਲ ਕਵਾਟਰਾ ਦੇ ਵਿੱਚ ਨਸ਼ੇ ਦੇ ਖਾਤਮੇ ਲਈ ਜੋ ਸੰਤ ਬਾਬਾ ਪੰਕਜਨਾਥ ਸ਼ੇਰ ਗਿੱਲ ਦੀ ਅਗਵਾਈ ਹੇਠ ਵਾਲਮੀਕ ਸੁਧਾਰ ਸਭਾ ਦੀ ਟੀਮ ਨਸ਼ੇ ਦੇ ਖਾਤਮੇ ਲਈ ਇੱਥੇ ਪਹੁੰਚੀ ਹੈ। ਕਿਉਂਕਿ ਇੱਥੇ ਬੀਬੀਆਂ ਵੱਲੋਂ ਭੈਣਾਂ ਵੱਲੋਂ ਇੱਕ ਸਾਡੇ ਜਥੇਬੰਦੀ ਤੱਕ ਸ਼ਿਕਾਇਤ ਪੁੱਜਦਾ ਕੀਤੀ ਸੀ ਕਿ ਨਸ਼ੇ ਦੀ ਦਲਦਲ ਦੇ ਵਿੱਚ ਕਈਆਂ ਦੇ ਪੁੱਤ ਕਈ ਭੈਣਾਂ ਦੇ ਭਰਾ ਤੇ ਕਈ ਭੈਣਾਂ ਦੇ ਸੁਹਾਗ ਉੱਜੜ ਚੁੱਕੇ ਨੇ, ਕਈ ਬੀਬੀਆਂ ਭੈਣਾਂ ਦੇ ਅੱਖਾਂ ਅੱਥਰੂ ਵੇਖੇ ਆ। ਮੈਂ ਪੁਰਜੋਰ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ, ਡੀਸੀ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਿਰਪਾ ਕਰਕੇ ਜੋ ਤੁਸੀਂ ਪ੍ਰਣ ਕੀਤਾ ਸੀਗਾ ਨਸ਼ੇ ਦੇ ਖਾਤਮੇ ਲਈ, ਅੱਜ ਉਸ ਪ੍ਰਣ ਤੇ ਪਹਿਰਾ ਦੇਣ ਦੀ ਸਖਤ ਜ਼ਰੂਰਤ ਹੈ। ਕਿਉਂਕਿ ਜੇ ਇਸੇ ਤਰੀਕੇ ਦੇ ਨਾਲ ਹੀ ਨਸ਼ੇ ਦੀ ਦਲਦਲ ਦੇ ਵਿੱਚ ਸਾਡੇ ਪੰਜਾਬ ਦੀ ਨੌਜਵਾਨੀ ਫਸਦੀ ਰਹੀ ਤੇ ਆਉਣ ਵਾਲਾ ਜਿਹੜਾ ਸਮਾਂ ਉਹ ਬਹੁਤ ਭਿਆਨਕ ਹੋ ਸਕਦਾ। ਇੱਕ ਤੁਸੀਂ ਵੀ ਚੀਜ਼ ਨੋਟ ਕਰਿਓ ਕਿ ਪੰਜਾਬ ਦੇ ਵਿੱਚ ਜੋ ਨਸ਼ੇ ਦੇ ਨਾਲ ਨੌਜਵਾਨੀ ਖਤਮ ਹੁੰਦੀ ਜਾ ਰਹੀ ਹੈ, ਉਹਦੇ ਵਿੱਚ ਸਿਰਫ ਤੇ ਸਿਰਫ ਸਾਡੇ ਪੰਜਾਬੀ ਵੀਰ ਹੀ ਕਿਉਂ ਹੁੰਦੇ ਨੇ?
ਹਾਂਜੀ ਬਾਬਾ ਜੀ, ਨਾਂ ਦੱਸ ਕੇ ਆਪਣਾ ਔਰ ਜਥੇਬੰਦੀ ਦਾ, ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ ਕਿਸ ਸੰਬੰਧ ਵਿੱਚ ਕੀਤੀ ਗਈ, ਜਾਣਕਾਰੀ ਸਾਂਝੀ ਕਰਨਾ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤਨਾਥ ਮਹਾਰਾਜ ਕੀ ਜੈ ਭੀਮ, ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕਨ ਸੁਧਾਰ ਸਭਾ ਤੋਂ।
ਜੈ। ਜੈ ਸੰਵਿਧਾਨ।
ਅੱਜ ਦੀ ਜਿਹੜੀ ਮੀਟਿੰਗ ਨਸ਼ਾ ਵਿਰੋਧੀ ਔਰ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਆ, ਪੰਜਾਬ ਪੁਲਿਸ ਦੇ ਨਾਲ ਮਿਲ ਕੇ ਚੱਲ ਰਹੀ ਹੈ ਪੂਰੇ ਪੰਜਾਬ ਦੇ ਵਿੱਚ, ਔਰ ਉਸੇ ਲੜੀ ਤਹਿਤ ਅੱਜ ਗਰਵਾਲੀ ਗੇਟ ਲਾਲ ਕੁਆਟਰਾਂ ਵਿਖੇ ਜਿਹੜੀ ਬਲਬੀਰ ਸਿੰਘ ਮਾੜੂ ਜੋ ਪੰਜਾਬ ਪ੍ਰਧਾਨ ਨੇ ਜਥੇਬੰਦੀ ਦੇ, ਉਹਨਾਂ ਦੀ ਅਗਵਾਈ ਵਿੱਚ ਕੀਤੀ ਗਈ ਆ। ਔਰ ਇੱਥੋਂ ਦੇ ਆ ਕੇ ਜਿਹੜਾ ਭੈਣਾਂ ਦਾ ਦਰਦ ਸੁਣਿਆ ਗਿਆ ਕਿ ਇੱਕ ਮਹੀਨੇ ਦੇ ਵਿੱਚ ਜਿਹੜੀਆਂ ਇੱਥੇ 8 ਤੋਂ 10 ਮੌਤਾਂ ਹੋ ਚੁੱਕੀਆਂ ਨੇ, ਔਰ ਸਾਡੇ ਜਥੇਬੰਦੀ ਨੇ ਇਸ ਨਸ਼ਾ ਤਸਕਰਾਂ ਖਿਲਾਫ ਔਰ ਨਸ਼ੇ ਦੀ ਦਲਦਲ ਨੂੰ ਇੱਥੋਂ ਦੇ ਮਹੱਲੇ ਵਿੱਚੋਂ ਖਤਮ ਕਰਨ ਵਾਸਤੇ ਜੋ ਸਖਤ ਕਦਮ ਚੁੱਕੇ ਗਏ ਨੇ, ਔਰ ਪੁਲਿਸ ਪ੍ਰਸ਼ਾਸਨ ਨੂੰ ਦੇ ਨਾਲ ਮਿਲ ਕੇ ਜਿਹੜੇ ਨਸ਼ਾ ਤਸਕਰ ਹੈ ਤੇ ਨਸ਼ਾ ਇੱਥੋਂ ਖਤਮ ਕੀਤਾ ਜਾਊਗਾ। ਔਰ ਇਸ ਮੀਟਿੰਗ ਤੋਂ ਬਾਅਦ ਸਾਡੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਆ ਕਿ ਜੇ ਕੱਲ੍ਹ ਤੋਂ ਇੱਥੇ ਨਸ਼ਾ ਵੇਚਣਗੇ ਤਾਂ ਉਹ ਆਪਣੇ ਜਿਹੜੇ ਨੁਕਸਾਨ ਦੇ, ਆਪਣੇ ਪਰਿਵਾਰ ਦੇ ਨੁਕਸਾਨ ਦੇ ਜ਼ਿੰਮੇਵਾਰ ਉਹ ਖੁਦ ਹੋਣਗੇ।
ਬਾਬਾ ਜੀ, ਇੱਥੇ ਕੁਝ ਮਹਿਲਾਵਾਂ ਵੱਲੋਂ ਇਲਜ਼ਾਮ ਵੀ ਲਗਾਏ ਗਏ ਆ ਵੀ ਨਸ਼ਾ ਜਿਹੜਾ ਵਾ ਇਲਾਕੇ ਵਿੱਚ ਸ਼ਰੇਆਮ ਵੇਚਿਆ ਜਾ ਰਿਹਾ, ਤੇ ਉਸ ਸੰਬੰਧੀ ਤੁਹਾਡੀ ਜਿਹੜੀ ਹੈ ਕਮੇਟੀ ਆ ਉਹ ਕੀ ਐਕਸ਼ਨ ਲਏਗੀ?
ਉਸ ਸੰਬੰਧੀ ਅੱਜ ਸਾਰੇ ਮਹੱਲੇ ਵਾਲਿਆਂ ਨਾਲ ਭੈਣਾਂ ਨਾਲ ਜਿਹੜੀ ਮੀਟਿੰਗ ਹੋਈ ਆ, ਖਾਸ ਕਰਕੇ ਇੱਥੇ ਭੈਣਾਂ ਨੇ ਬਹੁਤ ਸਹਿਯੋਗ ਕੀਤਾ ਵਾ ਕਿ ਔਰ ਉਹਨਾਂ ਨੇ ਤਹੱਈਆ ਕੀਤਾ ਕਿ ਇਸ ਮਹੱਲੇ ਦੇ ਵਿੱਚੋਂ ਜਿਹੜਾ ਨਸ਼ਾ ਤੇ ਨਸ਼ਾ ਤਸਕਰਾਂ ਨੂੰ ਖਤਮ ਕਰਨ ਦੇ ਵਿੱਚ ਉਹ ਜਥੇਬੰਦੀ ਦਾ ਪੂਰਾ ਸਹਿਯੋਗ ਕਰਨਗੇ ਹਨ। ਔਰ ਇਸ ਜਥੇਬੰਦੀ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਨਸ਼ਾ ਤੇ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਔਰ ਮਹੱਲੇ ਨੂੰ ਜਿਹੜਾ ਨਸ਼ਾ ਮੁਕਤ ਬਣਾਇਆ ਜਾਊਗਾ।
ਹਾਂਜੀ ਪ੍ਰਧਾਨ ਜੀ, ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਉਸ ਬਾਰੇ ਜਾਣਕਾਰੀ ਸਾਨੂੰ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਮਹਾਰਾਜ
ਗੱਦੀ ਤੇ ਬਿਰਾਜਮਾਨ ਸੰਤ ਬਾਬਾ ਮਲਕੀਤਨਾਥ ਮਹਾਰਾਜ ਕੀ ਜੈ। ਅੱਜ ਜੋ ਮੀਟਿੰਗ ਹੈ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਵਾਸਤੇ ਗਲਵਾਲੀ ਗੇਟ ਲਾਲ ਕੁਆਟਰ ਵਿੱਚ ਰੱਖੀ ਗਈ ਸੀ। ਬਾਬਾ ਪੰਕਜਨਾਥ ਜੀ ਸ਼ੇਰਗਿੱਲ ਜੀ ਦੀ ਅਗਵਾਈ ਹੇਠ ਮੇਰੇ ਇਲਾਕੇ ਦੇ ਵਿੱਚ ਹਫ਼ਤੇ ਦੇ ਵਿੱਚ ਨਸ਼ੇ ਦੇ ਕੋਹੜ ਕਾਰਨ 4 ਤੋਂ 5 ਮੌਤਾਂ ਨੌਜਵਾਨ ਬੱਚਿਆਂ ਦੀਆਂ ਹੋ ਚੁੱਕੀਆਂ ਨੇ। ਮੈਂ ਇਸ ਕੋਹੜ ਨੂੰ ਖਤਮ ਕਰਨਾ ਚਾਹੁੰਦਾ ਹਾਂ ਇਸ ਇਲਾਕੇ ਦੇ ਵਿੱਚੋਂ।
ਇਲਾਕਾ ਨਿਵਾਸੀਆਂ ਦਾ ਸਾਥ
ਮੇਰੇ ਇਲਾਕਾ ਨਿਵਾਸੀ ਮੇਰੇ ਸਾਥ ਨਾਲ ਦੇਣ ਨੂੰ ਤਿਆਰ ਨੇ।
ਤੁਹਾਡੇ ਇਲਾਕੇ 'ਚ ਹੁਣ ਤੱਕ ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ ਨਸ਼ੇ ਨਾਲ?
ਹਫ਼ਤੇ ਦੇ ਵਿੱਚ 4 ਤੋਂ 5 ਨੌਜਵਾਨ, ਕੋਈ 18 ਸਾਲ ਦਾ, ਕੋਈ 20 ਸਾਲ ਦਾ, ਕੋਈ 17 ਸਾਲ ਦਾ।
ਨਸ਼ੇ ਦੇ ਖਿਲਾਫ ਕੋਈ ਪੁਲਿਸ ਕੰਪਲੇਂਟ ਨਹੀਂ ਕਰਦੀ ਤੁਹਾਡੇ ਵੱਲੋਂ ਜਾਂ ਇਲਾਕੇ ਵੱਲੋਂ ਕੀਤੀ ਗਈ?
ਨਸ਼ੇ ਖਿਲਾਫ ਕੰਪਲੇਂਟ ਹੁੰਦੀ ਆ, ਕੋਈ ਡਰਦੇ ਨਹੀਂ ਕਰਦੇ ਕਿ ਸਾਡੀ ਦੁਸ਼ਮਣੀ ਪਊਗੀ। ਅੱਜ ਮੈਂ ਤਦੇ ਆਪਣੀ ਸੰਸਥਾ ਨੂੰ ਬੁਲਾ ਕੇ ਸਾਰਿਆਂ ਨੂੰ ਸਹਿਯੋਗ ਦਵਾਇਆ ਵਾ, ਕਿ ਵਿਸ਼ਵਾਸ ਦਵਾਇਆ ਵਾ ਕਿ ਆਪ ਵੀ ਤੁਹਾਡੇ ਨਾਲ ਆ।
ਤੇ ਹੁਣ ਜਿਹੜੇ ਨਸ਼ਾ ਇਸ ਇਲਾਕੇ ਵਿੱਚ ਵੇਚ ਰਹੇ ਆ, ਕੀ ਉਹਨਾਂ ਤੇ ਬਣਦੀ ਕਾਰਵਾਈ ਕਰਵਾਈ ਜਾਏਗੀ ਤੁਹਾਡੇ ਵੱਲੋਂ?
ਜ਼ਰੂਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਉਹਨਾਂ ਦੇ ਵੱਧ ਤੋਂ ਮਤਲਬ ਕਿ ਐਕਸ਼ਨ ਲਿੱਤੇ ਜਾਣਗੇ, ਸਖਤ ਤੋਂ ਸਖਤ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਸਖਤ ਤੋਂ ਐਕਸ਼ਨ ਲਿੱਤੇ ਜਾਣਗੇ ਉਹਨਾਂ 'ਤੇ।
ਹਾਂਜੀ ਮੈਮ, ਕੀ ਨਾਂ ਜੀ ਆਪਣਾ ਤੇ ਕੀ ਤੁਹਾਨੂੰ ਪ੍ਰੋਬਲਮਸ ਆ ਰਹੀਆਂ ਇਸ ਏਰੀਏ 'ਚ?
ਮੇਰਾ ਨਾਮ ਰੇਖਾ। ਪ੍ਰੋਬਲਮ ਸਾਨੂੰ ਕੋਈ ਨਹੀਂ, ਸਾਨੂੰ ਪ੍ਰੋਬਲਮ ਇਹ ਹੀ ਆ ਕਿ ਸਾਡੇ ਮੁਹੱਲੇ 'ਚ ਸਿਰਫ ਨਸ਼ਾ ਬੰਦ ਹੋ ਜੇ। ਸਾਡੇ ਵੇਖੋ ਨੌਜਵਾਨ ਬੱਚੇ, ਜਿਹੜਾ ਉਮਰ ਮਾਵਾਂ ਪਿਓਾਂ ਦੀ ਜਾਣ ਦੀ, ਉਹ ਬੱਚੇ ਜਾਣ ਡਏ ਆ, ਠੀਕ ਹੈ। ਤੇ ਇਹ ਸਾਡੇ ਸਿਰਫ ਇਹੋ ਹੀ ਪ੍ਰੋਬਲਮ ਕਿ ਸਾਡੇ ਮੁਹੱਲੇ 'ਚੋਂ ਨਸ਼ਾ ਬੰਦ ਹੋਣਾ ਚਾਹੀਦਾ।
ਕਿਹੜਾ ਇਲਾਕਾ ਤੁਹਾਡਾ ਜੀ ਇਹ?
ਸਾਡਾ ਇਲਾਕਾ ਅੰਮ੍ਰਿਤਸਰ, ਗਲਵਾਰੀ ਗੇਟ, ਲਾਲ ਕੁਆਟਰ। ਹਾਂਜੀ।
ਤੇ ਜਿਹੜਾ ਇਹ ਨਸ਼ਾ ਤੁਹਾਡੇ ਇੱਥੇ ਵਿਕ ਰਿਹਾ ਵਾ?
ਹਾਂਜੀ, ਬਹੁਤ ਜ਼ਿਆਦਾ।
ਤੇ ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ ਕੋਈ ਇਹਦੀ?
ਕੰਪਲੇਂਟ ਵੇਖੋ ਹੁਣ ਮੈਂ ਕੀ ਕਹਿ ਸਕਦੀ, ਪੁਲਿਸ ਆਉਂਦੀ ਆ, ਲੈ ਜਾਂਦੀ ਆ, ਪੈਸੇ ਲੈ ਲੈਂਦੇ, ਖਾ ਲੈਂਦੇ, ਛੱਡ ਦਿੰਦੇ ਬਸ।
ਤੇ ਅੱਜ ਜੇ ਤੁਹਾਡੇ ਕੋਲ ਵਾਲਮੀਕੀ ਸਮਾਜ ਦੀ ਜਥੇਬੰਦੀਆਂ ਆਈਆਂ ਵਾ ਤੇ ਤੁਹਾਨੂੰ ਹੁਣ ਕਿਵੇਂ ਦਾ ਇਹ ਕੀ ਕਹਿ ਰਹੇ ਨੇ, ਤੁਹਾਨੂੰ ਕੀ ਆਸ਼ਵਾਸਨ ਦੇ ਰਹੇ ਨੇ?
ਮੈਂ ਚਲੋ ਇਹਨਾਂ ਦੇ ਗੱਲਾਂ ਵਧੀਆ ਲੱਗੀਆਂ। ਮੈਂ ਇਹ ਕਹਿੰਦੀ ਆ ਕਿ ਗੱਲਾਂ ਬਹੁਤ ਕਰਕੇ ਜਾਂਦੇ ਸਾਡੇ, ਇਹ ਨਹੀਂ ਕਿ ਇਕੱਲੇ ਆਏ ਆ, ਬਹੁਤ ਜਾਣੇ ਆਉਂਦੇ ਆ, ਨਸ਼ੇ ਦਾ ਹੀ ਕਹਿ ਕੇ ਜਾਂਦੇ ਆ। ਫਿਰ ਬੜੀਆਂ ਮੁਸ਼ਕਲਾਂ ਆਪਣੀਆਂ ਦੱਸੋ, ਬੜੇ ਦੱਸਦੇ ਆ, ਪਰ ਹੱਲ ਕੋਈ ਨਹੀਂ ਕਰਦਾ। ਸਾਨੂੰ ਇਹ ਕਿ ਜੇ ਚਲੋ ਹੁਣ ਅਸੀਂ ਇਹਨਾਂ ਤੇ ਵਿਸ਼ਵਾਸ ਕਰਦੇ ਹਾਂ, ਜੇ ਆਏ ਆ ਇਹ ਸਾਡੇ ਵਿਸ਼ਵਾਸ ਤੇ ਖਰੇ ਉਤਰਨ ਤੇ ਇਹ ਸਾਡੇ ਮੁਹੱਲੇ ਦਾ ਸੁਧਾਰ ਕਰ ਦੇਣ, ਤੇ ਸਾਡੀ ਬਹੁਤ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੇ ਬਾਅਦ ਧੰਨਵਾਦ ਹੋਵਾਂਗੇ।
ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਤੋਂ ਤਾਂ ਸਾਨੂੰ ਕੋਈ ਉਮੀਦ ਨਹੀਂ ਹੈਗੀ, ਬਸ ਸਾਨੂੰ ਇਹੋ ਹੀ ਆ, ਸਾਨੂੰ ਉਮੀਦ ਨਹੀਂ ਪੁਲਿਸ ਦੀ। ਸਾਨੂੰ ਪੁਲਿਸ ਤੇ ਵੈਸੇ ਜ਼ਹਿਰ ਦਿਖਾਲੀ ਦਿੰਦੀ ਆ ਨਾ, ਆਂਦੀ ਹੈ ਗੇੜੇ ਮਾਰੀ ਜਾਣੇ ਆ, ਜਿਹੜੇ ਬੇਕਸੂਰ ਆ, ਉਹਨਾਂ ਨੂੰ ਵੀ ਫੜ ਲੈਣਾ ਤੇ ਜਿਹੜੇ ਕਰਦੇ ਆ ਉਹਨਾਂ ਨੂੰ ਫੜਨਾ ਹੀ ਨਹੀਂ ਆ, ਤੇ ਨਜਾਇਜ਼ ਮੁੰਡਿਆਂ ਦੀਆਂ ਤਲਾਸ਼ੀਆਂ ਲਈ ਜਾਣੀਆਂ, ਕੁਛ ਵੀ ਨਾ ਨਿਕਲੇ ਤਾਂ ਵੀ ਚਲੋ।
ਅੱਜ ਤੁਹਾਡੇ ਕੋਲ ਜਥੇਬੰਦੀ ਦੇ ਆਗੂ ਆਏ ਆ, ਕੀ ਤੁਸੀਂ ਜਥੇਬੰਦੀ ਦਾ ਸਾਥ ਦਿਓਗੇ?
ਦਵਾਂਗੇ ਸਾਥ।
ਹਾਂਜੀ ਬਾਬਾ ਜੀ, ਨਾਂ ਦੱਸ ਕੇ ਅੱਜ ਦੀ ਜਿਹੜੀ ਮੀਟਿੰਗ ਕੀਤੀ ਉਸ
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਲਾਡੀਨਾਥ, ਮੁੱਖ ਸੰਚਾਲਕ, ਜੋ ਕਿ ਅੱਜ ਨਸ਼ੇ ਦੇ ਖਿਲਾਫ ਅਸੀਂ ਇੱਥੇ ਮੀਟਿੰਗ ਕੀਤੀ ਆ, ਜੋ ਕਿ ਬਹੁਤ ਹੀ ਅਣਭਾਗੀ ਗੱਲ ਆ, ਜਿਹਦੇ ਵਿੱਚ ਤਿੰਨ ਚਾਰ ਮੌਤਾਂ ਜਿਹੜੀਆਂ ਨਸ਼ੇ ਦੇ ਖਿਲਾਫ ਹੋ ਚੁੱਕੀਆਂ ਨੇ ਨਸ਼ੇ ਦੇ ਨਾਲ। ਤੇ ਅਸੀਂ ਜੋ ਅੱਜ ਇੱਥੇ ਪੂਰੇ ਹੀ ਏਰੀਏ ਨੂੰ ਵਿਸ਼ਵਾਸ ਦੇ ਕੇ ਜਾ ਰਹੇ ਹਾਂ ਸਾਡੀ ਸਮੁੱਚੀ ਟੀਮ ਵੱਲੋਂ ਕਿ ਅਸੀਂ ਨਸ਼ੇ ਦੇ ਪੂਰੇ ਖਿਲਾਫ ਹਾਂ ਤੇ ਅਸੀਂ ਆਪਣੇ ਭੈਣ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
SITARE CHANNEL ਵਿੱਚ ਆਪ ਸਭ ਦਾ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ, ਲਾਈਕ, ਕਮੈਂਟ ਕਰੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ।